ਅੱਜ ਸ਼ਾਮ ਗੁਰਦਾਸਪੁਰ ਸ਼ਹਿਰ ਦੇ ਮਿਲ ਗਰਾਊਂਡ 'ਚ ਖੜੇ ਇੱਕ ਨੌਜਵਾਨ ਨੂੰ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਗੋਲੀ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਹੈ ਜ਼ਖਮੀ ਨੌਜਵਾਨ ਨੂੰ ਜੇਰੇ ਇਲਾਜ ਇੱਕ ਨਿੱਜੀ ਹਸਪਤਾਲ 'ਚ ਪਹੁੰਚਤ ਕਰਵਾਇਆ ਗਿਆ ਅਲੀ ਸ਼ੈਲੀ ਮੁੰਡਾ ਆਪਣਾ ਧਾਰੀ ਹਾਲ ਤੋਂ ਭਰਾਜੇ ਤੇ ਆਪਣਾ ਮੁਰਸਾਬ ਆਪਣੇ ਮੈਲ ਗਰਾਉਂਡ ਦੇ ਖੁਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਉਹਨਾਂ ਉੱਤਰਦਿਆਂ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਸ਼ੈਲੀ ਵੀਰ ਭੱਜੇ ਸ਼ੈਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਦਨ ਤੋਂ ਮਗਰ ਭੱਜਿਆ ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਉੱਮਲਣਾ ਭੱਜ ਕੇ ਗੋਲੀਆਂ ਮਾਰ ਕੇ ਕਿੰਨੇ ਵੈਪਨ ਸੀ ਉਹਨਾਂ ਕੋਲ ਦੋ ਵੈਪਨ ਸੀਗੇ ਕਿੰਨੇ ਮੁੰਡੇ ਸੀ ਮੁੰਡੇ ਤਿੰਨੇ ਤਿੰਨ ਸੀਗੇ। ਉਹ ਕੁਝ ਕੀ ਕੀ ਪਾਇਆ ਸੀ ਉਹਨਾਂ ਨੇ? ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ ਬਾਕੀ ਉਹਨਾਂ ਦਾ ਮੂੰਹ ਸਿਰ ਬੱਧਾ ਸੀ। ਜੈਕਟਾਂ ਛੋਡੀਆਂ ਪਾਈਆਂ ਸੀ। ਜਦੋਂ ਆਏ ਸੀ ਉਹ ਕੀ ਕਹਿੰਦੇ ਆ ਕੀ ਬੋਲੇ ਆ ਕੇ? ਆਣ ਕਹਿੰਦੇ ਸ਼ਾਲੀ ਤੂੰ ਆ ਬੈਂਚੋਂ। ਇਦਾਂ ਕਰਕੇ ਕਹਿੰਦੇ। ਸ਼ਾਲੀ ਕਿਹਾ? ਸ਼ਾਲੀ ਕਿਹਾ ਮੈਂ ਆ ਦੱਸੋ। ਤੋ ਨਾ ਹੁੰਦੇ ਪੈਰ ਤੇ ਗੁਲੀ ਮਾਰਦੀ। ਤਿੰਨੇ ਮੁੰਡੇ ਅੱਗੇ ਆਈ ਵੀ ਨਾ। ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਏ ਇੱਕ ਮੁੰਡਾ ਉਤਰਿਆ। ਉਹਦੇ ਕੋਲ ਦੋ ਵੈਪਨ ਸੀਗੇ। ਗੋਲੇ ਮੈਂ ਕਿੱਥ ਨੂੰ ਭਜੇ ਨੇ? ਗੋਲੀਆਂ ਮਾਰ ਕੇ ਭਾਜੀ ਉਹ ਭਜੇ ਬੇਬੇ ਨਾਨ ਉਹ ਤੇ ਗਰਾਉਂਡ ਚੋ ਮਾਰ ਕੇ ਨਾ ਭੱਜੇ ਬੇਬੇ ਨਾਨਕੀਆ ਨੂੰ ਜੋ ਚੜਦੀ ਨਹੀਂ ਚੜਾਈ ਦੀ ਉਧਰ ਨੂੰ ਭੱਜੇ ਉਹ ਚੁੱਕੇ ਲੈ ਗਿਆ ਉਹ ਉਥੇ ਫਿਰ ਕੰਨ ਸ਼ਾਲੀਬੀਨ ਮੈਂ ਚੁੱਕੇ ਲੈਦਾ ਨਾਲ ਮੇਰੇ ਦੋਸਤੀ ਦੋ ਚਾਰ ਤੈਨੂੰ ਵੀ ਤੂੰ ਘੌਂਦੀ ਕੋਸ਼ਿਸ਼ ਕੀਤੀ ਤੇਰੇ ਵਾਲੀ ਹਾਂ ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭੱਜਣਾ ਮਗਰ ਨਾ ਮੇਰੇ ਨਾਲੋਂ ਵੈਪਨ ਕੀਤਾ ਮੈਂ ਕਿ ਮੈਨੂੰ ਕਹਿੰਦਾ ਆਫ ਉਹਦਾ ਗਾ ਤੇ ਮਾਰਾ ਹਣਾ ਮੈਂ ਕਿ ਕੋਈ ਗੱਲ ਨਹੀਂ ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਈ ਕੀਤੀ ਪਰ ਉਧਰ ਨੂੰ ਭੱਜ ਗਿਆ ਹੁਣ ਕੀ ਹਾਲਾਤ ਨੇ ਸ਼ਾਲੀ ਦੇ ਹੁਣ ਚਲੋ ਠੀਕ ਜੇ ਬਾਕੀ ਦੇਖੋ ਕੀ ਬੰਦਾ ਹੈ ਕੋਈ ਪੁਲਿਸ ਨੂੰ ਪੋਲਿਸ ਰਿਪੋਰ ਹਾਂਜੀ ਹਾਂਜੀ ਮੈਦਾਨ ਗਰਾਊਂਡ ਤੇ ਗੋਲੀ ਚੱਲੀ ਅੱਜ ਮੌਕੇ ਤੇ ਆਏ ਆ ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਹੈ ਕੁੰਡੇ ਪਿੰਡ ਦਾ ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨਵਾਲ ਦਾ ਬਿਲਕੁਲ ਦੀਨਪੁਰ ਦਾ ਬੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮਕਦਮੇ ਦਰਜ ਨੇ ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਹੀ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਆ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਬਾਕੀ ਨਰਸੀਗੇਸ਼ਨ ਕਰ ਰਹੇ ਆ ਫਿਰ ਮੁੜੇ ਜਿਹੜਾ ਇੰਜਨ ਹੋਇਆ ਉਹ ਇਹਨਾਂ ਦੇ ਨਾਲ ਸੀ ਜਿਹੜਾ ਪਰ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਉਹ ਗਰਾਉਂਡ 'ਚ ਆਇਆ ਤੇ ਉਹਦੇ ਇਹਨਾਂ ਫਾਇਰ ਇੰਜਰੀ ਕੀਤੀ ਕਿੰਨੇ ਲੋਕ ਕੈਰ ਕਰਨ ਵਾਲੇ ਸਨ ਫਾਇਰ ਵਾਲੇ 3 ਜਣੇ ਸੀ ਤੋ ਬਸ ਦੇ ਹੀ ਨਰਸੀਗੇਸ਼ਨ ਕਰ ਰਹੇ ਆ ਜਲਦੀ ਆਬੂ ਆ ਜਣਗੇ ਫਾਇਰ ਕਿੰਨੇ ਸੀ ਫਾਇਰ ਉਹਨਾਂ 4 ਕਿਤੇ ਸੀ ਕੱਲ ਰਾਤ ਵੀ ਦਾ ਕੇ ਕੋਈ ਕੋਈ ਚੱਲੀ ਜੀ ਕੋਈ ਜੀਨ ਪੜ ਕੇ ਉਹ ਵੀ ਹਵਾਈ ਫੈਰ ਰਾਤ ਵੀ ਹੋਇਆ ਇਹ ਉਸੇ ਨਾਲ ਰਿਲੇਟਡ ਆ ਉਹ ਵੀ ਆਪਾਂ ਨੂੰ ਵਸੀ ਅਸੀਂ ਕਰ ਰਹੇ ਹਾਂ ਕੋਟਾ ਕੋ ਸਰਾਗ ਲੱਭਾ ਜੀ ਬਸ ਲੱਗ ਲੱਗ ਕਰ ਹੀ ਰਹੇ ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਹੀ ਕਰ ਰਹੇ ਹਾਂ ਕੋਲ ਕੰਮ ਕਰ ਲਈ ਜੀ ਹਾਂ ਕਰ ਰਹੇ ਹਾਂ ਕਰ ਰਹੇ ਹਾਂ ਟੋਟਲੀ ਸਾਰਾ ਕੁਝ ਤੁਹਾਡੇ ਲੋਕੀ ਕਰ ਰਹੇ ਤੁਸੀਂ ਅੱਜ ਆ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਰੈਸਟ ਕਰ ਰਹੇ ਹਾਂ